ਸੀਆਈਏ ਸਟਾਫ ਜੈਤੋ ਨੂੰ ਮਿਲੀ ਵੱਡੀ ਸਫਲਤਾ, ਸੌ ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕੀਤਾ ਕਾਬੂ। ਜਾਣਕਾਰੀ ਅਨੁਸਾਰ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਵਿੱਢੀ ਹੋਈ ਹੈ, ਜਿਹਦੇ ਚੱਲਦਿਆਂ ਅੱਜ ਜੈਤੋ ਦੇ ਡੀਐਸਪੀ ਸੁਖਦੀਪ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਤਿਗਿਆ ਜੈਨ ਆਈਪੀਐਸ ਫਰੀਦਕੋਟ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਸਖਤ ਕਾਰਵਾਈ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ C I A staff incharge inspector Rajesh Kumar ਦੀ ਨਿਗਰਾਨੀ ਹੇਠ ਏਐਸਆਈ ਅੰਗਰੇਜ਼ ਸਿੰਘ ਦੇ ਸਮੇਤ ਪੁਲਿਸ ਪਾਰਟੀ ਸੇਵੇ ਵਾਲੀ ਰੂਟ ਜਾ ਰਿਹਾ ਸੀਗਾ। ਜਦ ਸੂਏ ਤੇ ਪਹੁੰਚਿਆ ਤੇ ਇੱਕ ਸਾਹਮਣੇ ਇੱਕ ਸ਼ੱਕੀ ਵਿਅਕਤੀ ਦਿਖਾਈ ਦਿੱਤਾ, ਜਿਸ ਨੂੰ ਕਾਬੂ ਕੀਤਾ, ਜਿਸ ਨੇ ਆਪਣਾ ਨਾਂ ਬੱਬੀ ਪੁੱਤਰ ਚਮਨ ਲਾਲ ਵਾਸੀ ਸਾਧਾਂ ਵਾਲੀ ਬਸਤੀ ਮੋਗਾ ਦੱਸਿਆ, ਜਿਸ ਦੀ ਤਲਾਸ਼ੀ ਲੈਣ ਤੋਂ ਉਸ ਤੋਂ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਸ ਦੇ ਖਿਲਾਫ ਇੱਕੀ B N N N D P S act ਦੇ ਅਧੀਨ ਪਰਚਾ ਦਰਜ ਕੀਤਾ ਗਿਆ।
ਇਸ ਤੋਂ ਕੋਈ ਹੋਰ ਵੀ ਕੋਈ ਅ, ਚੀਜ਼ ਬਰਾਮਦ ਹੋਈ ਹੈ ਜੀ ਕੋਈ ਵੀ?
ਨਹੀਂ, ਰਿਮਾਂਡ ਲਿਆ, ਅੱਗੇ ਤਫਤੀਸ਼ ਜਾਰੀ ਹੈ। ਜੇ ਹੋਰ ਕੁਝ ਸਾਨੂੰ ਪ੍ਰਾਪਤੀ ਹੋਈ ਤਾਂ ਤੁਹਾਨੂੰ ਦੱਸਿਆ ਜਾਊਗਾ।
ਹਾਂ ਸਰ, ਇਸ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਐਨਡੀਪੀਐਸ ਦਾ ਜਾਂ ਕੋਈ ਹੋਰ ਤਰ੍ਹਾਂ ਦਾ ਹੋਵੇ ਕੋਈ?
ਨਹੀਂ, ਕਰ ਰਹੇ ਹਾਂ, ਰਿਮਾਂਡ ਲਿਆ, ਪੁੱਛਗਿੱਛ ਕਰ ਰਹੇ ਹਾਂ, ਪਤਾ ਕਰ ਰਹੇ ਹਾਂ, ਰਿਕਾਰਡ ਸਾਰਾ ਪਤਾ ਕਰ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ।
ਸਰ, ਇੱਕ ਨਾ ਸਾਧਾਂ ਵਾਲੀ ਬਸਤੀ ਦਾ ਦੋ ਮਹੀਨੇ ਪਹਿਲਾਂ ਵੀ ਬੰਦਾ ਚਿੱਟੇ ਨਾਲ ਫੜਿਆ ਸੀ ਆਪਣੇ ਜੀ ਸੀਆਈਏ ਸਟਾਫ ਨੇ ਸਰ। ਤੇ ਸਾਧਾਂ ਵਾਲੀ ਬਸਤੀ ਦਾ ਮੋਗੇ ਦਾ ਕੋਈ ਲੱਗਦਾ ਹੋਵੇ ਪੁਲਿਸ ਨੂੰ ਵੀ ਇੱਥੇ ਕੋਈ ਹੈਗਾ ਨੈਟਵਰਕ ਚੋਰਾਂ ਬਦਮਾਸ਼ਾਂ ਨਾਲ ਜੀ, ਸਮਗਲਰਾਂ ਨਾਲ, ਜਿਵੇਂ ਸਾਧਾਂ ਵਾਲੀ ਬਸਤੀ ਦਾ ਹੀ ਮੁੰਡਾ ਉਹ ਸੀਗਾ ਜੀ।
ਦੇਖਦੇ ਹਾਂ, ਪਤਾ ਕਰ ਲੈਂਦੇ ਜੀ, ਪੁੱਛ ਲੈਂਦੇ ਹਾਂ, ਹੋਰ ਕਿਹੜੇ ਕਿਹੜੇ ਪਤਾ ਕਰ ਲੈਂਦੇ ਹਾਂ ਕਿ ਸਾਧਾਂ ਵਾਲੀ ਬਸਤੀ ਦੇ ਹੋਰ ਕਿਹੜੇ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਸੀਗਾ, ਉਹਦਾ ਵੀ ਰਿਕਾਰਡ ਦੇਖਦੇ ਹਾਂ ਤੇ ਇਹਨਾਂ ਦਾ ਲਿੰਕ ਜੋੜਦੇ ਹਾਂ, ਬੈਕਵਰਡ ਫਾਰਵਰਡ ਲਿੰਕ ਪਤਾ ਕਰਦੇ ਹਾਂ, ਕਿੱਥੋਂ ਲੈ ਕੇ ਆਇਆ, ਕਿਸ ਨੂੰ ਦੇਣੀ ਸੀ, ਉਹ ਸਾਰਾ ਪੁਲਿਸ ਤਫਤੀਸ਼ ਦੇ ਵਿੱਚ ਆਊਗਾ।
ਠੀਕ ਹੈ ਸਰ, thank
ਠੀਕ ਹੈ ਸਰ, thank you ਜੀ।